ਦੱਸੀ ਕਿ Mohali ਦੇ ਕੁੰਬੜਾ ਕਤਲਕਾਂਡ ਦੇ ਵਿੱਚ ਇੱਕ ਹੋਰ ਨੌਜਵਾਨ ਦੇ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਮੌਤ ਹੋਈ ਹੈ। ਦੂਜੇ ਜ਼ਖਮੀ ਨੌਜਵਾਨ ਦਿਲਪ੍ਰੀਤ ਸਿੰਘ ਨੇ PGI ਦੇ ਵਿੱਚ ਇਲਾਜ ਦੌਰਾਨ ਦਮ ਤੋੜ ਦਿੱਤਾ। ਮ੍ਰਿਤਕ ਦਿਲਪ੍ਰੀਤ ਦਾ ਅੱਜ ਜੋ ਕਿ ਪੋਸਟਮਾਰਟਮ ਕਰਵਾਇਆ ਜਾਵੇਗਾ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੁਆਵਜ਼ੇ ਦੀ ਜੋ ਹੁਣ ਮੰਗ ਕੀਤੀ ਜਾ ਰਹੀ ਹੈ। ਤਾਂ ਪੁਲਿਸ ਕਤਲ ਮਾਮਲੇ ਦੇ ਵਿੱਚ ਪਹਿਲਾਂ ਹੀ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਮ੍ਰਿਤਕ ਦਿਲਪ੍ਰੀਤ ਦਾ ਅੱਜ ਪੋਸਟਮਾਰਟਮ ਹੋ ਜਾਵੇਗਾ। ਦੱਸਦੇ ਕਿ ਇਸ ਤੋਂ ਪਹਿਲਾਂ ਕਿ ਜਦੋਂ ਇਹ ਪੂਰਾ ਮਾਮਲਾ ਹੋਇਆ ਸੀ, ਪੂਰਾ ਵਿਵਾਦ ਹੋਇਆ ਸੀ, ਪਾਰਕਿੰਗ ਨੂੰ ਲੈ ਕੇ ਛੋਟੀ ਜਿਹੀ ਤਕਰਾਰਬਾਜ਼ੀ ਇੰਨੀ ਵੱਧ ਗਈ ਸੀ ਕਿ ਕੁਝ ਪ੍ਰਵਾਸੀ ਲੜਕਿਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਤਾਂ ਉਸ ਦੌਰਾਨ ਇੱਕ ਨੌਜਵਾਨ ਦਮਨ ਜੋ ਕਿ ਮੌਕੇ ਤੇ ਦਮ ਤੋੜ ਗਿਆ ਸੀ, ਤਾਂ ਹੁਣ ਦੂਜਾ ਨੌਜਵਾਨ ਵੀ PGI ਦੇ ਵਿੱਚ ਇਲਾਜ ਦੌਰਾਨ ਜ਼ਿੰਦਗੀ ਦੀ ਜੰਗ ਹਾਰ ਗਿਆ। ਤਾਂ ਬੀਤੇ ਦਿਨੀ ਇਸ ਦੀ ਮੌਤ ਹੋਈ ਹੈ। ਦਿਲਪ੍ਰੀਤ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ, ਇਸ ਕਤਲਕਾਂਡ ਦੇ ਵਿੱਚ Mohali ਪੁਲਿਸ ਜੋ ਕਿ ਪਹਿਲਾਂ ਹੀ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ, ਜਿਸ ਦੇ ਵਿੱਚੋਂ ਇੱਕ ਨਾਬਾਲਿਗ ਵੀ ਹੈ। ਤਾਂ Mohali ਦੇ ਕੁੰਬੜਾ ਕਤਲਕਾਂਡ ਦੇ ਵਿੱਚ ਦੂਜੇ ਨੌਜਵਾਨ ਦੀ ਵੀ ਮੌਤ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਮ੍ਰਿਤਕ ਦਿਲਪ੍ਰੀਤ ਦਾ ਅੱਜ ਪੋਸਟਮਾਰਟਮ ਹੋਵੇਗਾ ਤੇ ਉੱਥੇ ਹੀ 24 ਤਰੀਕ ਨੂੰ ਇਸ ਕਤਲਕਾਂਡ ਦੇ ਵਿੱਚ ਮਾਰੇ ਗਏ ਨੌਜਵਾਨ ਦਮਨ ਦਾ ਭੋਗ ਸਮਾਗਮ ਹੈ। ਤਾਂ ਅੱਜ ਇਸ ਨੌਜਵਾਨ ਦਿਲਪ੍ਰੀਤ ਸਿੰਘ ਦਾ ਪੋਸਟਮਾਰਟਮ ਪੁਲਿਸ ਜੋ ਕਿ ਕਰਵਾਏਗੀ। Mohali ਦੇ ਕੁੰਬੜਾ ਕਤਲਕਾਂਡ ਦੇ ਵਿੱਚ ਦੂਜੇ ਨੌਜਵਾਨ ਦੀ ਹੁਣ ਜਾਨ ਚਲੀ ਗਈ ਹੈ। PGI ਦੇ ਵਿੱਚ ਜ਼ੇਰੇ ਇਲਾਜ ਦਿਲਪ੍ਰੀਤ ਸਿੰਘ ਦਮ ਤੋੜ ਗਿਆ।
ਖਾਸ ਤੌਰ ਤੇ 13 ਨਵੰਬਰ ਨੂੰ Mohali ਦੇ ਪਿੰਡ ਕੁੰਬੜਾ ਦੇ ਵਿੱਚ ਜਿਹੜੀ ਕਹਿ ਸਕਦੇ ਤਕਰਾਰ ਹੁੰਦੀ ਹੈ। ਕੁਝ ਪ੍ਰਵਾਸੀ ਲੋਕਾਂ ਵੱਲੋਂ ਕੁੰਬੜਾ ਦੇ ਰਹਿਣ ਵਾਲੇ ਦੋ ਨੌਜਵਾਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਅਤੇ ਉਸ ਹਮਲੇ ਦੇ ਵਿੱਚ ਦੋ ਨੌਜਵਾਨ, ਇੱਕ ਦਮਨ ਕੁਮਾਰ ਸੀਗਾ ਅਤੇ ਇੱਕ ਦਿਲਪ੍ਰੀਤ ਸਿੰਘ ਸੀਗਾ। ਦਮਨ ਦੀ ਜਿਹੜੀ ਪਹਿਲਾਂ ਹੀ ਕਹਿ ਸਕਦੇ ਡੈਥ ਹੋ ਚੁੱਕੀ ਸੀਗੀ ਅਤੇ ਉਸ ਤੋਂ ਬਾਅਦ ਜਿਹੜਾ ਪਿੰਡ ਕੁੰਬੜਾ ਦੇ ਲੋਕ ਅਤੇ ਕੁਝ ਹੋਰ ਲੋਕਾਂ ਨੇ ਜੋ ਉਸ ਦੇ ਜਿਹੜਾ ਕਿ ਕਹਿ ਸਕਦੇ ਇਨਸਾਫ ਦੇ ਲਈ 3 ਦਿਨ ਏਅਰਪੋਰਟ ਰੋਡ ਵੀ ਜਾਮ ਕਰਕੇ ਰੱਖਿਆ ਸੀਗਾ ਅਤੇ ਦੇਰ ਰਾਤ ਕੱਲ ਜੋ ਦਿਲਪ੍ਰੀਤ ਸਿੰਘ ਸੀਗਾ ਉਸ ਦਾ ਵੀ PGI ਦੇ ਵਿੱਚ ਇਲਾਜ ਚੱਲ ਰਿਹਾ ਸੀਗਾ ਅਤੇ ਉਸ ਦੀ ਵੀ ਡੈਥ ਹੋ ਚੁੱਕੀ ਹੈ। ਇਸ ਸਮੇਂ ਤੁਹਾਨੂੰ ਪਿੰਡ ਕੁੰਬੜਾ ਦੀ ਤਸਵੀਰ ਦਿਖਾ ਦਿੰਦੇ ਹਾਂ, ਜਿੱਥੇ ਕਹਿ ਸਕਦੇ ਦਿਲਪ੍ਰੀਤ ਦੀ ਡੈਥ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇਸ ਸਮੇਂ ਸਹਿਮ ਦਾ। ਸਾਡੇ ਨਾਲ ਬਲਵਿੰਦਰ ਕੁੰਬੜਾ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਸ ਸਮੇਂ ਘਰ ਦੇ ਵਿੱਚ ਨਾ ਤਾਂ ਪਰਿਵਾਰ ਆ, ਕਿਉਂਕਿ ਪਰਿਵਾਰ ਵੀ ਇਸ ਸਮੇਂ ਹਸਪੀਟਲ ਆ। ਅੱਜ ਦਿਲਪ੍ਰੀਤ ਦਾ ਪੋਸਟਮਾਰਟਮ ਹੋਣਾ ਅਤੇ ਉਸ ਤੋਂ ਬਾਅਦ ਫੈਸਲਾ ਲਿਆ ਜਾਏਗਾ ਅੰਤਿਮ ਸੰਸਕਾਰ ਪ੍ਰਤੀ ਇਹ। ਅਤੇ ਬਲਵਿੰਦਰ ਕੁੰਬੜਾ ਹੋਰਾਂ ਨਾਲ ਗੱਲਬਾਤ ਕਰਾਂਗੇ। ਬਲਵਿੰਦਰ ਜੀ, ਕਿਸ ਤਰੀਕੇ ਨਾਲ ਵੇਖੀਏ, ਕਿਉਂਕਿ ਦਮਨਪ੍ਰੀਤ ਦੀ ਡੈਥ, ਦਮਨ ਦੀ ਪਹਿਲਾਂ ਡੈਥ ਹੁੰਦੀ ਆ, ਹੁਣ ਦਿਲਪ੍ਰੀਤ ਸਿੰਘ ਨੇ ਜਿਹੜੇ ਕਿ ਉਹ ਵੀ ਵਿਛੋੜਾ ਦੇ ਗਏ ਨੇ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਦਾ ਅਪਡੇਟ ਕੀ ਹੈ?
ਤੇ ਅੱਜ ਗੱਲ ਕਰ ਲਈਏ 13 ਤਰੀਕ ਦੇ ਜਿਹੜੇ ਮਰਡਰ, ਸ਼ਾਮ ਦੇ 6:30 ਵਜੇ ਦੇ ਮਰਡਰ ਹੋਏ ਨੇ, ਕਤਲ ਹੋਏ ਨੇ, ਪ੍ਰਵਾਸੀਆਂ ਨੇ ਕਤਲ ਕੀਤੇ ਪੰਜਾਬੀਆਂ ਦੇ, ਇਹਦੇ 'ਚ ਕੋਈ ਭੁਲੇਖਾ ਨਹੀਂ ਹੈ ਵੀ ਕਿਹਨੇ ਮਾਰਿਆ। ਜਿਵੇਂ ਮੈਡਮ DIG ਨੇ ਇੱਕ ਗਲਤ ਸਟੇਟਮੈਂਟ ਦਿੱਤੀ ਹੈ, SP ਇੱਕ ਗਲਤ ਸਟੇਟਮੈਂਟ ਦੇ ਰਿਹਾ ਵੀ ਪ੍ਰਵਾਸੀ ਵਰਸਸ ਪੰਜਾਬੀਆਂ ਦੀ ਕੋਈ ਗੱਲ ਨਹੀਂ ਹੈ, ਪਰ ਲੇਕਿਨ ਸਾਨੂੰ ਪਿੰਡ ਵਾਲਿਆਂ ਨੂੰ ਪਤਾ, ਪਿੰਡ ਵਾਲੇ ਕਿਹੜੇ ਬੇਵਕੂਫ ਨੇ ਜਿਨ੍ਹਾਂ ਨੂੰ ਪਤਾ ਵੀ ਇਹ ਪ੍ਰਵਾਸੀ ਸੀ, ਇਹ ਕਿਰਾਏਦਾਰ ਸੀ, ਕਿਹੜੇ ਬੰਦੇ ਦੇ ਕਿਰਾਏਦਾਰ ਸੀ, ਉਹਨਾਂ ਸਾਰਾ ਪਤਾ। ਤਾਂ ਕਿ ਗਲਤ ਸਟੇਟਮੈਂਟ ਜਿਹੜੀ ਪੁਲਿਸ ਦੇ ਰਹੀ ਹੈ ਉਹਨੂੰ ਆਪਣੀ ਸਟੇਟਮੈਂਟ ਨੂੰ ਵਾਪਸ ਲਵੇ ਤੇ ਪਬਲਿਕ ਦੇ ਜਿਹੜੇ ਜ਼ਖਮਾਂ ਦੇ ਲੂਣ ਨਾ ਛਿੜਕੇ ਕਹਿ ਕੇ। ਤੇ ਜਿਹੜੀ ਗੱਲ ਕਰ ਲਈਏ ਦੋਨੇ ਮਰਡਰਾਂ ਦੀ, ਤੇ ਜਿਹੜਾ ਦਮਨਪ੍ਰੀਤ ਸੀ ਉਹਦੀ ਦਾ ਜਿਹੜਾ ਮਰਡਰ ਹੋ ਗਿਆ ਸੀ, ਕਤਲ ਹੋ ਗਿਆ ਸੀ, ਇਹ ਜਿਹੜਾ ਜ਼ਿੰਦਗੀ ਔਰ ਮੌਤ ਦੀ ਲੜਾਈ ਪਹਿਲਾਂ 7 ਦਿਨ ਗ੍ਰੇਸ਼ੀਅਨ ਹਸਪੀਟਲ 'ਚ ਲੜਦਾ ਰਿਹਾ। ਇਹ ਹਲੇ ਪਰਸੋਂ ਹੀ ਰੈਫਰ ਕੀਤਾ ਸੀ ਸ਼ਾਮ ਨੂੰ। ਲੋਕੀ ਤਾਂ ਜਦੋਂ ਹੀ ਕਹਿੰਦੇ ਸੀ ਵੀ ਹੈ ਨਹੀਂ ਕੁਛ ਇਹਦੇ 'ਚ, ਤਾਂ ਕਰਕੇ ਰੈਫਰ ਕੀਤਾ, ਪਰ ਲੇਕਿਨ ਕੱਲ੍ਹ PGI ਤੋਂ ਉਹੀ ਜਿਹੜੀ ਗੱਲ ਹੋਈ, ਜਦੋਂ ਸ਼ਾਮ ਨੂੰ 5:30 ਵਜੇ ਸਾਨੂੰ ਸਰਕਾਰੀ ਤੰਤਰ ਤੋਂ ਪਤਾ ਲੱਗਦਾ, ਸਰਕਾਰੀ ਅਫਸਰਾਂ ਤੋਂ ਪਤਾ ਲੱਗਦਾ ਵੀ ਉਹਦੀ ਜਿਹੜੀ ਡੈਥ ਹੋ ਗਈ। ਹਲੇ ਪਰਿਵਾਰ ਸਾਰਾ ਉੱਥੇ ਹੈ ਤੇ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਸ਼ਾਂਤਮਈ ਮਾਹੌਲ ਬਣਾ ਰੱਖੋ। ਜਿਹੜੇ ਇਹਦੇ 'ਚ ਸਾਰਾ ਇਹ ਸੀ ਵੀ ਜਿਹੜੇ ਦੋਸ਼ੀ ਸੀ ਮਾਰਨ ਵਾਲੇ, ਉਹ ਚਾਹੇ ਏਅਰਪੋਰਟ ਜਾਮ ਕਰਕੇ ਕਰਿਆ ਤਾਂ ਲੋਕਾਂ ਨੇ 3 ਦਿਨ ਸੰਘਰਸ਼ ਕਰਨਾ ਪਿਆ, ਉਹ ਟਰੇਸ ਹੋ ਗਏ ਨੇ। ਜਿਹੜਾ ਇੱਕ ਦੋ ਬੰਦਾ ਉਹ ਵੀ ਫੜਿਆ ਜਾਊਗਾ।
ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਕਹਿ ਸਕਦੇ ਹਾਂ ਪਹਿਲੇ ਵਿਅਕਤੀ ਦੀ ਜਿਹੜੀ ਦਮਨ ਕੁਮਾਰ ਦੀ ਪਹਿਲਾਂ ਡੈਥ ਹੋ ਚੁੱਕੀ ਸੀ ਅਤੇ ਦਿਲਪ੍ਰੀਤ ਸਿੰਘ ਰਾਤ ਜਿਹੜੇ ਨੇ ਕੀ ਕਹਿ ਸਕਦੇ ਹਾਂ ਵਿਛੋੜਾ ਦੇ ਗਏ ਨੇ। ਇਸ ਸਮੇਂ ਪੂਰੇ ਕੁੰਬੜਾ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਆ ਅਤੇ ਜੋ ਲੋਕਾਂ ਵੱਲੋਂ ਇਨਸਾਫ ਦੀ ਮੰਗ ਜਿਹੜੀ ਕਿ ਲਗਾਤਾਰ ਕੀਤੀ ਜਾ ਰਹੀ ਹੈ ਕਿ ਕੁਝ ਜੋ ਵਿਅਕਤੀ ਰਹਿ ਗਏ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ। ਕੈਮਰਾ ਪਰਸਨ ਤਜਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, Mohali, ਕੁੰਬੜਾ।
ਜੀ, ਇਹ ਰੈੱਡ ਕਰਾਸ ਤੋਂ ਇਮੀਡੀਏਟਲੀ ਇਹਨਾਂ ਨੂੰ 2 ਲੱਖ ਦਾ ਜੀ ਚੈੱਕ ਸੌਂਪਿਆ ਗਿਆ ਹੈਗਾ ਤੇ ਕਿਉਂਕਿ ਇਹ ਜਿਹੜਾ ਬੱਚਾ ਸੀ ਇਹ SC community ਨੂੰ ਬਿਲੋਂਗ ਕਰਦਾ ਸੀ, ਤਾਂ as per the provisions of SC Act also 8 lakh ਦਾ ਮੁਆਵਜ਼ਾ, ਮਾਲੀ ਸਹਾਇਤਾ ਦਿੱਤੀ ਜਾਂਦੀ ਹੈ। ਉਹਦਾ ਅਸੀਂ ਕਾਰਵਾਈ ਪ੍ਰੋਸੈਸ ਕਰ ਦਿੱਤੀ ਹੈਗੀ ਹੈ। ਉਹਦੇ 'ਚ ਪੋਸਟਮਾਰਟਮ ਦੀ ਰਿਪੋਰਟ ਅਵੇਟਡ ਹੈ। ਉਸ ਤੋਂ ਬਾਅਦ ਉਹ ਰਾਸ਼ੀ ਵੀ 50% ਰਾਸ਼ੀ ਹੁਣ ਰਿਲੀਜ਼ ਕਰ ਦਿੱਤੀ ਜਾਊਗੀ, 50% ਉਦੋਂ ਜਦੋਂ ਚਲਾਨ ਪੇਸ਼ ਹੋਊਗਾ।
ਜੇ ਜਦੋਂ ਪੋਸਟਮਾਰਟਮ ਤੋਂ ਖਤਮ ਹੋਣ ਤੋਂ ਬਾਅਦ ਉਹਦੇ ਟਾਈਮ ਇੰਨਾ ਟਾਈਮ PGI ਤੋਂ ਇੱਥੇ ਤੱਕ ਜਿਹੜਾ ਲੱਗੂਗਾ, ਉਹ ਤੇ ਲੱਗੂਗਾ ਹੀ ਨਾ ਜੀ। It is ਮਤਲਬ ਵੀ ਆਪਾਂ ਵੀ ਬੜੀ ਨਾ ਪ੍ਰੈਸ ਨੂੰ ਵੀ ਆਪਾਂ ਨੂੰ ਅੱਛਾ ਉਸਾਰੂ ਢੰਗ ਨਾਲ ਆਪਾਂ ਨੂੰ ਕੁਐਸਚਨਿੰਗ ਕਰਨੀ ਚਾਹੀਦੀ ਹੈ। This is not the question.
ਹੁਣ ਸੰਸਕਾਰ ਹੋ ਜਾਊਗਾ ਸਿੱਧਾ, ਕੋਈ ਮੰਗ ਤਾਂ ਨਹੀਂ ਪਰਿਵਾਰ?
ਹਾਂਜੀ, ਬਿਲਕੁਲ ਜੀ, ਸਾਰੀਆਂ ਉਹਨਾਂ ਦੀਆਂ ਮੰਗਾਂ ਕਲੀਅਰ ਹੈ ਤੇ ਜਦੋਂ ਆ ਕੇ ਬਾਡੀ ਦਾ ਸੰਸਕਾਰ ਕੀਤਾ ਜਾਊਗਾ।
ਤੇ ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਮਨੀਸ਼ ਸ਼ੰਕਰ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਮਨੀਸ਼ ਜੀ, ਜਿਸ ਤਰੀਕੇ ਨਾਲ ਦੂਜੇ ਨੌਜਵਾਨ ਦੀ ਵੀ ਹੁਣ ਮੌਤ ਹੋ ਚੁੱਕੀ ਹੈ, ਹਾਲਾਂਕਿ ਪੁਲਿਸ ਪੂਰੇ ਮਾਮਲੇ ਦੇ ਵਿੱਚ ਹੁਣ ਕੀ ਅਗਲੀ ਕਾਰਵਾਈ ਕਰੇਗੀ? ਪਹਿਲਾਂ ਹੀ 5 ਮੁਲਜ਼ਮ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ, ਹਾਲਾਂਕਿ ਇੱਕ ਉਹਨਾਂ ਦੇ ਵਿੱਚੋਂ ਨਾਬਾਲਿਗ ਵੀ ਸ਼ਾਮਲ ਹੈ। ਕੀ ਪੁਲਿਸ ਦੀ ਅਗਲੀ ਕਾਰਵਾਈ ਰਹੇਗੀ?
ਜੀ ਬਿਲਕੁਲ, ਇਸ ਪੂਰਾ ਮਾਮਲਾ ਜਿਹੜਾ ਕਿ ਹੈਗਾ 13 ਨਵੰਬਰ ਤਕਰੀਬਨ 6:45 ਵਜੇ ਦੇ ਕਰੀਬ ਦਾ ਇਹ ਮਾਮਲਾ, ਜਿਸ ਦੇ ਵਿੱਚ ਹੀ ਦਮਨ ਕੁਮਾਰ ਨਾਮ ਦੇ ਨੌਜਵਾਨ ਦੀ ਪ੍ਰਵਾਸੀ ਵੱਲੋਂ ਮੌਕੇ ਤੇ ਹੱਤਿਆ ਕਰ ਦਿੱਤੀ ਜਾਂਦੀ ਹੈ। ਦਿਲਪ੍ਰੀਤ ਨਾਮ ਦਾ ਜਿਹੜਾ ਨੌਜਵਾਨ ਸੀਗਾ, ਉਹ ਜ਼ਖਮੀ ਹਾਲਤ ਵਿੱਚ ਉਸ ਨੂੰ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਂਦਾ ਹੈ Mohali ਦੇ, ਤੇ ਤਕਰੀਬਨ ਉਹਦੀ ਪਰਸੋਂ ਜਿਹੜੀ ਕੰਡੀਸ਼ਨ ਖਰਾਬ ਹੁੰਦੀ ਦੇਖਦੇ ਹੋਏ ਨਿੱਜੀ ਹਸਪਤਾਲ ਵੱਲੋਂ ਉਸ ਨੂੰ PGI ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਤੇ PGI ਤੋਂ ਜਿਸ ਤਰ੍ਹਾਂ ਹੀ ਉਹਦੀ ਬਾਡੀ ਲੈ ਕੇ ਜਾਈਏ, ਉਹਨੂੰ ਲੈ ਕੇ ਜਾਇਆ ਜਾਂਦਾ, ਤਾਂ ਕੱਲ੍ਹ ਸ਼ਾਮੀ 5 ਵਜੇ ਦੇ ਕਰੀਬ ਜਿਹੜਾ ਕਿ ਦਿਲਪ੍ਰੀਤ ਨਾਮ ਦਾ ਨੌਜਵਾਨ ਸੀਗਾ, ਉਹ ਆਪਣੀ ਜ਼ਿੰਦਗੀ ਤੇ ਮੌਤ ਦੀ ਜਿਹੜੀ ਲੜਾਈ ਲੜ ਰਿਹਾ ਸੀ, ਉਹ ਹਾਰ ਗਿਆ ਤੇ ਉਸ ਤੋਂ ਬਾਅਦ ਵੀ 5 ਵਜੇ ਦੇ ਕਰੀਬ ਉਸਦੀ ਮੌਤ ਹੋ ਗਈ। ਤੇ ਜਿਸ ਤਰ੍ਹਾਂ ਇਹ ਮੈਸੇਜ ਜਿਹੜਾ ਕਿ ਉਹਨਾਂ ਦੇ ਪਿੰਡ ਵਿੱਚ ਪਹੁੰਚਦਾ ਤਾਂ ਤਕਰੀਬਨ ਪੂਰੇ ਪਿੰਡ ਦੇ ਵਿੱਚ ਗਮਗੀਨ ਮਾਹੌਲ ਹੋ ਜਾਂਦਾ। ਤੇ ਦੂਸਰੇ ਪਾਸੇ ਪੁਲਿਸ ਵੀ ਕਹਿ ਸਕਦੇ ਹਾਂ Mohali ਪੁਲਿਸ ਵੀ ਹਾਈ ਅਲਰਟ ਤੇ ਹੋ ਜਾਂਦੀ ਹੈ। ਤਕਰੀਬਨ 250 ਤੋਂ 300 ਪੁਲਿਸ ਮੁਲਾਜ਼ਮ ਜਿਹੜਾ ਕਿ ਹੈਗਾ Mohali ਦੇ ਕੁੰਬੜਾ ਪਿੰਡ ਦੇ ਵਿੱਚ ਏਅਰਪੋਰਟ ਰੋਡ ਤੇ ਤੈਨਾਤ ਕਰ ਦਿੱਤਾ ਜਾਂਦਾ ਹੈ, ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਦੂਸਰੇ ਪਾਸੇ ਜਿਹੜੀ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਪਿੰਡ ਵਾਲਿਆਂ ਵੱਲੋਂ ਜਿਹੜਾ ਪਹਿਲਾਂ ਦਮਨ ਕੁਮਾਰ ਦੀ ਜਿਹੜੀ ਮੌਤ ਹੋਈ ਸੀ, ਉਸ ਤੋਂ ਉਹਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਉਹਦੀ ਮੁੱਖ ਮੰਗ ਸੀ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਏ। ਤੇ ਹੁਣ ਜਿਹੜਾ ਕਿ Mohali ਪੁਲਿਸ ਵੱਲੋਂ ਜਿਹੜੇ ਤਕਰੀਬਨ ਸਾਰੇ ਆਰੋਪੀ ਜਿਹੜੇ ਕਿ ਇਸ ਕੇਸ ਵਿੱਚ ਜਿੰਨੇ ਨਾਮਜ਼ਦ ਸੀਗੇ, ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੂਸਰੇ ਪਾਸੇ ਇੱਕ ਕੰਡੀਸ਼ਨ ਜਿਹੜੀ ਕਿ ਹੈਗੀ ਆ ਇਹਨਾਂ ਦੇ ਜਿਹੜੇ ਦਮਨਪ੍ਰੀਤ ਦੇ ਜਿਹੜੇ ਮਾਤਾ ਪਿਤਾ ਸੀਗੇ, ਉਹਨਾਂ ਵੱਲੋਂ ਰੱਖੀ ਗਈ ਸੀ ਤੇ ਕੁਝ ਜਥੇਬੰਦੀਆਂ ਵੱਲੋਂ ਰੱਖੀ ਗਈ ਸੀ ਕਿ ਜਿਹੜੇ ਇਹਨਾਂ ਨੂੰ ਜਿਹੜਾ ਪਰਿਵਾਰ ਜਿਹੜਾ ਕਿ ਹੈਗਾ ਮਾਲੀ ਤੌਰ ਤੇ ਕਮਜ਼ੋਰ ਹੈ ਤੇ ਉਹਨਾਂ ਦੀ ਮਦਦ ਲਈ ਵੀ ਕੁਝ ਨਾ ਕੁਝ ਸਰਕਾਰ ਨੂੰ ਕਰਨਾ ਚਾਹੀਦਾ। ਦੂਸਰੇ ਪਾਸੇ ਸਰਕਾਰ ਵੱਲੋਂ ਵੀ ਜਿਹੜੀ ਕਿ ਮਾਲੀ ਮਦਦ ਦੇ ਤੌਰ ਤੇ 2 ਲੱਖ ਰੁਪਏ ਦਾ ਚੈੱਕ ਕੱਲ੍ਹ ਰਾਤੀ ਜਿਹੜਾ ਕਿ ਹੈਗਾ ਦਮਨ ਕੁਮਾਰ ਦੇ ਮਾਤਾ ਪਿਤਾ ਨੂੰ ਦਿੱਤਾ ਗਿਆ ਤੇ ਅੱਜ ਹੁਣ ਬਾਡੀ ਦੇ ਸੰਸਕਾਰ, ਜਿਵੇਂ ਪਤਾ ਲੱਗਿਆ ਦਿਲਪ੍ਰੀਤ ਦੀ ਵੀ ਮੌਤ ਹੋ ਗਈ ਤੇ ਦਿਲਪ੍ਰੀਤ ਦੇ ਘਰਦਿਆਂ ਨੂੰ ਵੀ ਅੱਜ 2 ਲੱਖ ਰੁਪਏ ਦਾ ਚੈੱਕ ਜਿਹੜਾ ਕਿ ਹੈਗਾ SDM Mohali ਵੱਲੋਂ ਆ ਕੇ ਮੌਕੇ ਤੇ ਉਹਨਾਂ ਦੇ ਮਾਪਿਆਂ ਦੇ ਸਪੁਰਦ ਕੀਤਾ ਗਿਆ ਜੀ।
ਜੀ।
ਤੇ ਦੂਸਰੇ ਪਾਸੇ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜਿਹੜੀ ਡੈੱਡ ਬਾਡੀ ਜਿਹੜੀ ਹੈਗੀ ਹੈ ਦਿਲਪ੍ਰੀਤ ਦੀ, ਹੁਣ ਪੋਸਟਮਾਰਟਮ ਤੋਂ ਬਾਅਦ ਹੁਣ ਉਹਨਾਂ ਦੇ ਪਿੰਡ ਵਿੱਚ ਲਿਆਂਦੀ ਗਈ ਹੈ ਤੇ ਉਸ ਤੋਂ ਬਾਅਦ ਹੀ ਹੁਣ ਉਹਦਾ ਸੰਸਕਾਰ ਲਈ ਜਿਹੜੀ ਅੰਤਿਮ ਕਿਰਿਆਵਾਂ ਜਿਹੜੀਆਂ ਹੈਗੀਆਂ ਉਹ ਬਿਲਕੁਲ ਚੱਲ ਰਹੀਆਂ ਨੇ ਤੇ ਉਹਦੇ ਬਾਅਦ ਹੁਣ ਇਹਨੂੰ ਸੰਸਕਾਰ ਲਈ ਉਹਦੀ ਬਾਡੀ ਨੂੰ ਲੈ ਕੇ ਜਾਇਆ ਜਾਏਗਾ। ਫਿਲਹਾਲ ਦੀ ਘੜੀ ਜਿਹੜਾ ਕਿ ਪੁਲਿਸ ਜਿਹੜਾ Mohali ਦਾ ਪਿੰਡ ਕੁੰਬੜਾ ਉਸ ਪੁਲਿਸ।
ਪਰ ਮਨੀਸ਼, ਜਿਸ ਤਰੀਕੇ ਨਾਲ ਠੀਕ ਹੈ ਪੁਲਿਸ ਆਪਣੀ ਕਾਰਵਾਈ ਜ਼ਰੂਰ ਕਰੇਗੀ, ਹਾਲਾਂਕਿ ਜੋ ਇਹ ਪ੍ਰਵਾਸੀ ਲੜਕਿਆਂ ਦੇ ਵੱਲੋਂ ਇਹਨਾਂ ਦੇ ਸਿੱਧੇ ਤੌਰ ਤੇ ਕਤਲ ਕੀਤੇ ਗਏ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਇਹ ਕਿਰਾਏਦਾਰ ਦੇ ਵਜੋਂ ਰਹਿੰਦੇ ਸੀ, ਮਕਾਨ ਮਾਲਕ ਤੇ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ? ਕਿਉਂਕਿ ਜੋ ਇਲਾਕਾ ਵਾਸੀ ਨੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਦੀ ਕੋਈ ਲੀਗਲ ਵੈਰੀਫਿਕੇਸ਼ਨ ਨਹੀਂ ਹੋਈ ਹੋਈ ਸੀ।
ਜੀ ਬਿਲਕੁਲ, ਇਹ ਤਕਰੀਬਨ ਜਿਹੜਾ Mohali ਦਾ ਪਿੰਡ ਕੁੰਬੜਾ ਇਹਦੇ ਮੈਕਸਿਮਮ ਜਿਹੜਾ ਕਿ ਹੈਗਾ ਪੀਜੀ ਦੇ ਤੌਰ ਤੇ ਕਈ ਹਜ਼ਾਰਾਂ ਦੇ ਜਿਹੜੇ ਮੂਲ ਵਾਸੀ ਜਿਹੜੇ ਹੈਗੇ ਨੇ ਤੇ 700 ਤੋਂ 800 ਜਿਹੜੀ ਵੋਟ ਹੈਗੀ ਹੈ ਇਹਨਾਂ ਦੇ ਜਿਹੜੇ ਮੂਲ ਵਾਸੀ ਜਿਹੜੇ ਪਿੰਡ ਦੇ ਨੇ ਤੇ ਬਾਕੀ ਜਿਹੜੇ ਤਕਰੀਬਨ 15,000 ਦੇ ਕਰੀਬ ਜਿਹੜੇ ਪ੍ਰਵਾਸੀ ਜਿਹੜੇ ਕਿ ਹੈਗੇ ਨੇ ਇਸ ਪਿੰਡ ਦੇ ਵਿੱਚ ਆ ਕੇ ਰਹਿ ਰਹੇ ਨੇ। ਕਿਉਂਕਿ ਜਿਹੜੇ ਇੱਥੇ ਪਿੰਡ ਵਾਸੀ ਨੇ ਉਹਨਾਂ ਵੱਲੋਂ ਆਪ ਤਾਂ ਆਪਣੀ ਆਪਣੀ ਜਾਇਦਾਦਾਂ ਜਿਹੜੀ ਕਿ ਹੈਗੀ ਹੈ ਮਲਟੀ ਸਟੋਰੀਜ਼ ਬਿਲਡਿੰਗ ਜਿਹੜੀ ਕਿ ਹੈਗੀ ਹੈ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਉਹ ਕਰਕੇ ਤੇ ਇਹਨਾਂ ਵੱਲੋਂ ਮਲਟੀ ਸਟੋਰੀਜ਼ ਬਿਲਡਿੰਗ ਜਿਹੜੀ ਕਿ 7-7 8-8 ਮੰਜ਼ਿਲਾ ਬਿਲਡਿੰਗਾਂ ਬਣਾ ਲਈਆਂ ਗਈਆਂ ਤੇ ਇੱਕ ਇੱਕ ਬਿਲਡਿੰਗ ਦੇ ਵਿੱਚ ਘੱਟੋ ਘੱਟ 150-200 ਕਮਰਾ ਬਣਾਇਆ ਜਾਂਦਾ। 200 ਕਮਰੇ ਦੇ ਵਿੱਚ ਚਾਰ ਚਾਰ ਪ੍ਰਵਾਸੀਆਂ ਨੂੰ ਤੇ ਆਪਣਾ ਕਿਰਾਏ ਤੇ ਮਕਾਨ ਦਿੱਤਾ ਜਾਂਦਾ ਜੀ। ਤੇ ਉਸ ਤੋਂ ਬਾਅਦ ਜਿਹੜਾ ਕੀ ਹੈਗਾ ਪੁਲਿਸ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਕਿਸੇ ਤਰੀਕੇ ਦੀ ਕਾਰਵਾਈ ਇਹਨਾਂ ਤੇ ਨਹੀਂ ਕੀਤੀ ਜਾਂਦੀ, ਨਾ ਹੀ ਕੋਈ ਟੈਨੈਂਟ ਵੈਰੀਫਿਕੇਸ਼ਨ ਕੀਤੀ ਜਾਂਦੀ। ਹਾਲਾਂਕਿ ਪੁਲਿਸ ਤੇ SSP Mohali ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਜਿੰਨੇ ਵੀ ਕਿਰਾਏਦਾਰ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਵਾਈ ਜੇ, ਟੈਨੈਂਟ ਵੈਰੀਫਿਕੇਸ਼ਨ ਹੋਣੀ ਲਾਜ਼ਮੀ ਹੈ, ਨਹੀਂ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਲੇਕਿਨ ਜ਼ਮੀਨੀ ਪੱਧਰ ਤੇ ਉਤਰ ਕੇ ਜੇ ਦੇਖਿਆ ਜਾਏ ਤਾਂ ਤਕਰੀਬਨ Mohali ਦੇ ਪਿੰਡ ਕਈ ਅਜਿਹੇ ਪਿੰਡ ਨੇ ਜਿੱਥੇ ਕਿ ਅਜਿਹੀ ਕਿਸੇ ਤਰੀਕੇ ਦੀ ਵੀ ਟੈਨੈਂਟ ਵੈਰੀਫਿਕੇਸ਼ਨ ਬਿਲਕੁਲ ਨਾ ਮਾਤਰ ਕਹਿ ਸਕਦੇ ਹਾਂ ਕਿ Mohali ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹੋ ਰਹੀ ਹੈ ਜੀ।
ਠੀਕ ਹੈ ਮਨੀਸ਼ ਜੀ, ਤੁਹਾਡਾ ਫਿਲਹਾਲ ਲਈ ਬਹੁਤ ਬਹੁਤ ਸ਼ੁਕਰੀਆ, ਹਮ ਜਾਣਕਾਰੀ ਤੁਸੀਂ ਦਰਸ਼ਕਾਂ ਤੱਕ ਪਹੁੰਚਾਈ ਹੈ। ਨਜ਼ਰ ਇਸ ਖਬਰ ਤੇ ਬਣਾਏ ਰੱਖੋ, ਪਲ ਪਲ ਦਾ ਅਪਡੇਟ ਤੁਹਾਡੇ ਤੋਂ ਜ਼ਰੂਰ ਲੈਂਦੇ ਰਵਾਂਗੇ।
ਜੀ, ਇਹ ਰੈੱਡ ਕਰਾਸ ਤੋਂ ਇਮੀਡੀਏਟਲੀ ਇਹਨਾਂ ਨੂੰ 2 ਲੱਖ ਦਾ ਜੀ ਚੈੱਕ ਸੌਂਪਿਆ ਗਿਆ ਹੈਗਾ ਤੇ ਕਿਉਂਕਿ ਇਹ ਜਿਹੜਾ ਬੱਚਾ ਸੀ, ਇਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀ, ਤਾਂ as per the provisions of SC Act also 8 lakh ਦਾ ਮੁਆਵਜ਼ਾ, ਮਾਲੀ ਸਹਾਇਤਾ ਦਿੱਤੀ ਜਾਂਦੀ ਹੈ। ਉਹਦਾ ਅਸੀਂ ਕਾਰਵਾਈ ਪ੍ਰੋਸੈਸ ਕਰ ਦਿੱਤੀ ਹੈਗੀ ਹੈ। ਉਹਦੇ 'ਚ ਪੋਸਟਮਾਰਟਮ ਦੀ ਰਿਪੋਰਟ ਅਵੇਟਡ ਹੈ। ਉਸ ਤੋਂ ਬਾਅਦ ਉਹ ਰਾਸ਼ੀ ਵੀ 50% ਰਾਸ਼ੀ ਹੁਣ ਰਿਲੀਜ਼ ਕਰ ਦਿੱਤੀ ਜਾਊਗੀ, 50% ਉਦੋਂ ਜਦੋਂ ਚਲਾਨ ਪੇਸ਼ ਹੋਊਗਾ।
ਜੇ ਜਦੋਂ ਪੋਸਟਮਾਰਟਮ ਤੋਂ ਖਤਮ ਹੋਣ ਤੋਂ ਬਾਅਦ ਉਹਦੇ ਟਾਈਮ ਇੰਨਾ ਟਾਈਮ PGI ਤੋਂ ਇੱਥੇ ਤੱਕ ਜਿਹੜਾ ਲੱਗੂਗਾ, ਉਹ ਤੇ ਲੱਗੂਗਾ ਹੀ ਨਾ ਜੀ। It is ਮਤਲਬ ਵੀ ਆਪਾਂ ਵੀ ਬੜੀ ਨਾ ਪ੍ਰੈਸ ਨੂੰ ਵੀ ਆਪਾਂ ਨੂੰ ਅੱਛਾ ਉਸਾਰੂ ਢੰਗ ਨਾਲ ਆਪਾਂ ਨੂੰ ਕੁਐਸਚਨਿੰਗ ਕਰਨੀ ਚਾਹੀਦੀ ਹੈ। This is not the question.
ਹੁਣ ਸੰਸਕਾਰ ਹੋ ਜਾਊਗਾ ਸਿੱਧਾ, ਕੋਈ ਮੰਗ ਤਾਂ ਨਹੀਂ ਪਰਿਵਾਰ?
ਹਾਂਜੀ, ਬਿਲਕੁਲ ਜੀ, ਸਾਰੀਆਂ ਉਹਨਾਂ ਦੀਆਂ ਮੰਗਾਂ ਕਲੀਅਰ ਹੈ ਤੇ ਜਦੋਂ ਆ ਕੇ ਬਾਡੀ ਦਾ ਸੰਸਕਾਰ ਕੀਤਾ ਜਾਊਗਾ।
ਤਾਂ Mohali ਦੇ ਕੁੰਬੜਾ ਕਤਲਕਾਂਡ ਦੇ ਵਿੱਚ ਦੂਜੇ ਨੌਜਵਾਨ ਦੀ ਵੀ ਬੀਤੀ ਰਾਤ ਮੌਤ ਹੋ ਗਈ ਹੈ। ਦੱਸਦੇ ਕਿ PGI ਦੇ ਵਿੱਚ ਨੌਜਵਾਨ ਦਿਲਪ੍ਰੀਤ ਦਾ ਜੋ ਇਲਾਜ ਚੱਲ ਰਿਹਾ ਸੀ, ਜ਼ਿੰਦਗੀ ਦੀ ਜੰਗ ਦਿਲਪ੍ਰੀਤ ਹਾਰ ਚੁੱਕਿਆ ਹੈ। ਤਾਂ ਪਾਰਕਿੰਗ ਨੂੰ ਲੈ ਕੇ ਵਿਵਾਦ Mohali ਦੇ ਕੁੰਬੜਾ ਦੇ ਵਿੱਚ ਹੋਇਆ ਸੀ, ਜਿਸ ਤੋਂ ਬਾਅਦ ਪ੍ਰਵਾਸੀ ਲੜਕਿਆਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਇੱਕ ਦੀ ਮੌਕੇ ਤੇ ਹੀ ਮੌਤ ਹੋਈ ਸੀ, ਜਿਸ ਦੀ ਪਹਿਚਾਣ ਦਮਨ ਦੇ ਵਜੋਂ ਹੋਈ ਸੀ, ਤੇ ਉੱਥੇ ਹੀ ਦੂਜਾ ਨੌਜਵਾਨ ਜੋ ਕਿ ਜ਼ਿੰਦਗੀ ਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਿਹਾ ਸੀ, ਪਰ ਬੀਤੀ ਰਾਤ ਦਿਲਪ੍ਰੀਤ ਜੋ ਕਿ ਜ਼ਿੰਦਗੀ ਦੀ ਜੰਗ ਹਾਰਿਆ। ਦੂਜੇ ਜ਼ਖਮੀ ਨੌਜਵਾਨ ਦੀ PGI ਦੇ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਹੈ। ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਕਤਲ ਮਾਮਲੇ ਦੇ ਵਿੱਚ ਪਹਿਲਾਂ ਹੀ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਹਾਲਾਂਕਿ ਜਿਸ ਵਕਤ ਇਹ ਪੂਰਾ ਵਿਵਾਦ ਹੋਇਆ ਸੀ, ਕੁੱਟਮਾਰ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਕੀਤੀ ਗਈ ਸੀ, ਉਸ ਤੋਂ ਬਾਅਦ ਜੋ ਨੌਜਵਾਨ ਦਮਨ ਜਿਸ ਦੀ ਕਿ ਮੌਤ ਹੋਈ, ਪਰਿਵਾਰਕ ਮੈਂਬਰਾਂ ਦੇ ਵੱਲੋਂ ਨੌਜਵਾਨ ਦੀ ਲਾਸ਼ ਨੂੰ ਸੜਕ ਦੇ ਵਿਚਾਲੇ ਰੱਖ ਕੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ 5 ਮੁਲਜ਼ਮਾਂ ਨੂੰ ਪੂਰੇ ਮਾਮਲੇ ਦੇ ਵਿੱਚ ਕਾਬੂ ਵੀ ਕੀਤਾ। ਹਾਲਾਂਕਿ ਇਹਨਾਂ ਦੇ ਵਿੱਚ ਇੱਕ ਨਾਬਾਲਿਗ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ। ਉੱਥੇ ਹੀ ਜੋ ਇਲਾਕਾ ਵਾਸੀ ਲਗਾਤਾਰ ਇਲਜ਼ਾਮ ਲਗਾ ਰਹੇ ਨੇ ਕਿ ਮਕਾਨ ਮਾਲਕ ਜਿਸ ਦੇ ਵੱਲੋਂ ਕੋਈ ਵੀ ਲੀਗਲ ਵੈਰੀਫਿਕੇਸ਼ਨ ਨਹੀਂ ਕਰਵਾਈ ਗਈ ਸੀ, ਜਿਸ ਦੇ ਮਕਾਨ ਦੇ ਵਿੱਚ ਇਹ ਲੋਕ ਰਹਿੰਦੇ ਸੀ। ਤਾਂ ਦੂਜੇ ਪਾਸੇ ਪੁਲਿਸ ਕਾਰਵਾਈ ਦਾ ਭਰੋਸਾ ਜ਼ਰੂਰ ਦੇ ਰਹੀ ਹੈ, ਪਰ ਇਹ ਜੋ ਮੰਦਭਾਗੀ ਖਬਰ ਆਈ ਹੈ ਕਿ ਪੂਰੇ ਮਾਮਲੇ ਦੇ ਵਿੱਚ ਜੋ PGI ਦੇ ਵਿੱਚ ਨੌਜਵਾਨ ਭਰਤੀ ਸੀ, ਇਲਾਜ ਦੌਰਾਨ ਉਸ ਦੀ ਵੀ ਮੌਤ ਹੋਈ ਹੈ, ਦਮ ਤੋੜ ਦਿੱਤਾ ਗਿਆ ਦਿਲਪ੍ਰੀਤ ਸਿੰਘ ਨੇ ਵੀ।
ਤੇ ਇਸ ਵਕਤ ਦਾ ਅਹਿਮ ਅਪਡੇਟ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਜੋ ਮ੍ਰਿਤਕ ਨੌਜਵਾਨ ਦਿਲਪ੍ਰੀਤ ਸਿੰਘ ਹੈ, ਇਸ ਦੀ ਜੋ ਡੈੱਡ ਬੋਡੀ ਹੈ ਉਹ ਪਰਿਵਾਰਿਕ ਮੈਂਬਰਾਂ ਨੂੰ ਸੌਂਪ ਦਿੱਤੀ ਹੈ ਤੇ ਡੈੱਡ ਬੋਡੀ ਘਰ ਪਹੁੰਚ ਚੁੱਕੀ ਹੈ। ਤੇ ਇਸ ਵਕਤ ਇਹ ਸਭ ਤੋਂ ਵੱਡਾ ਤੇ ਅਹਿਮ ਅਪਡੇਟ ਆ ਰਿਹਾ Zee Punjab Haryana Himachal ਤੇ। ਸਭ ਤੋਂ ਪਹਿਲਾਂ ਤੁਹਾਨੂੰ ਇਸ ਖਬਰ ਦਾ ਪਲ ਪਲ ਦਾ ਅਪਡੇਟ ਦੇ ਰਹੇ ਹਾਂ ਕਿ ਨੌਜਵਾਨ ਦਿਲਪ੍ਰੀਤ ਦੀ ਜੋ ਮ੍ਰਿਤਕ ਦੇਹ ਹੈ ਉਹ ਫਿਲਹਾਲ ਦੇ ਲਈ ਪਰਿਵਾਰਿਕ ਮੈਂਬਰਾਂ ਨੂੰ ਸੌਂਪੀ ਗਈ ਹੈ ਤੇ ਘਰ ਉਹ ਡੈੱਡ ਬੋਡੀ ਪਹੁੰਚ ਚੁੱਕੀ ਹੈ। ਪਰਿਵਾਰਿਕ ਮੈਂਬਰ ਜੋ ਕਿ ਲਗਾਤਾਰ ਮੁਆਵਜ਼ੇ ਦੀ ਗੁਹਾਰ ਲਗਾ ਰਹੇ ਹੈ। ਪੁਲਿਸ ਕਤਲ ਮਾਮਲੇ ਦੇ ਵਿੱਚ ਪਹਿਲੇ ਹੀ 5 ਮੁਲਜ਼ਮਾਂ ਨੂੰ ਜੋ ਗ੍ਰਿਫਤਾਰ ਕਰ ਚੁੱਕੀ ਹੈ। ਤਾਂ ਪਰਿਵਾਰਿਕ ਮੈਂਬਰਾਂ ਨੂੰ ਜੋ SDM ਦੇ ਵੱਲੋਂ 2 ਲੱਖ ਰੁਪਏ ਦਾ ਚੈੱਕ ਵੀ ਸੌਂਪਿਆ ਗਿਆ। ਤੇ ਇਸ ਵਕਤ ਅਹਿਮ ਅਪਡੇਟ ਜੋ ਆ ਰਿਹਾ, ਪਰਿਵਾਰਿਕ ਮੈਂਬਰਾਂ ਨੂੰ SDM ਦੇ ਵੱਲੋਂ 2 ਲੱਖ ਰੁਪਏ ਦਾ ਚੈੱਕ ਸੌਂਪਿਆ ਗਿਆ। ਮ੍ਰਿਤਕ ਦਿਲਪ੍ਰੀਤ ਦਾ ਜੋ ਪੋਸਟਮਾਰਟਮ ਅੱਜ ਕਰਵਾਇਆ ਗਿਆ, ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੂੰ ਮ੍ਰਿਤਕ ਦੇਹ ਸੌਂਪ ਦਿੱਤੀ ਗਈ ਹੈ। ਘਰ ਉਸ ਦੀ ਡੈੱਡ ਬੋਡੀ ਪਹੁੰਚੀ ਹੈ। ਤਾਂ ਪਰਿਵਾਰਿਕ ਮੈਂਬਰਾਂ ਨੂੰ SDM ਦੇ ਵੱਲੋਂ ਜੋ 2 ਲੱਖ ਰੁਪਏ ਦਾ ਚੈੱਕ ਸੌਂਪਿਆ ਗਿਆ। Mohali ਦੇ ਕੁੰਬੜਾ ਕਤਲਕਾਂਡ ਦੇ ਵਿੱਚ ਜੋ ਇੱਕ ਹੋਰ ਨੌਜਵਾਨ ਜਿਸ ਦਾ ਇਲਾਜ ਪੀਜੀਆਈ ਦੇ ਵਿੱਚ ਚੱਲ ਰਿਹਾ ਸੀ, ਬੀਤੀ ਰਾਤ ਜ਼ਿੰਦਗੀ ਦੀ ਜੰਗ ਇਹ ਨੌਜਵਾਨ ਹਾਰਿਆ।